ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹਾਜ਼ਰ ਹੋ ਗਏ ਹਾਂ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪੌਣੀਆ।
ਬਾਤਾਂ ਪੌਣੀਆ।
ਤੇ ਬਹੁਤ ਵਧੀਆ ਲੱਗਾ, ਬਹੁਤ ਸਾਰਿਆਂ ਨੇ ਜਵਾਬ ਦਿੱਤੇ ਆ। ਜਿਹੜੀ ਵੀ ਅਸੀਂ ਬਾਤ ਪਾਈ ਦੀ ਆ, ਸਾਰੇ ਜਵਾਬ ਦਿੰਦੇ ਆ ਉਹਦਾ, ਬਹੁਤ ਸਾਨੂੰ ਵਧੀਆ ਲੱਗਦਾ। ਸਾਰਿਆਂ ਨੇ ਬਹੁਤ ਸਹੀ ਜਵਾਬ ਦਿੱਤਾ ਆ। ਤੇ ਪਹਿਲਾਂ ਆਪਾਂ ਦੱਸਦੇ ਆ ਜਿਹੜੀ ਪਿਛਲੀ ਬਾਤ ਸੀ, ਉਹਦਾ ਜਵਾਬ।
ਹਾਂਜੀ, ਉਹਦਾ ਜਵਾਬ ਸੀਗਾ ਨਿੱਕੀ ਇਲਾਇਚੀ, ਹਰੀ ਇਲਾਇਚੀ।
ਹਰੀ ਇਲਾਇਚੀ।
ਹਾਂਜੀ, ਕਾਫੀ ਜਵਾਬ ਆਪਾਂ ਨੂੰ ਬਹੁਤ ਸਹੀ ਆਏ ਆ, ਹਨਾ?
ਹਾਂ, ਬਹੁਤ।
ਤਾਂ ਬਾਕੀ ਮਤਲਬ ਮੇਰੇ ਖਿਆਲ ਸਾਰੇ ਹੀ ਸਹੀ ਆਏ ਆ।
ਸਾਰੇ ਸਹੀ ਆਏ ਆ ਤਕਰੀਬਨ, ਕੋਈ ਹੋਊਗਾ ਜਿਨ੍ਹਾਂ ਨੇ
ਬਹੁਤ ਸਾਰਿਆਂ ਦਾ thank you ਜਿਨ੍ਹਾਂ ਨੇ ਸਾਨੂੰ ਜਵਾਬ ਦਿੱਤਾ ਇਸ ਗੱਲ ਦਾ।
ਸਾਂਝਾ ਵਿਰਸਾ ਸੀ, ਜਿਹਦੇ ਵਿੱਚ ਦੇਸੀ ਚੁੱਲ੍ਹਾ ਸੀ, ਸਾਡੇ ਯੂਟਿਊਬ ਚੈਨਲ ਆਪਣੇ ਦੂਜੇ ਯੂਪੀ ਦੇ ਪੰਜਾਬੀ।
ਯੂਪੀ ਦੇ ਹਾਂਜੀ, ਹੋਰ ਵੀ ਆ
ਬੜੇ ਵਧੀਆ ਜੀ, ਫੈਮਿਲੀ ਰਿਲੇਸ਼ਨ ਹੋਏ, ਸਾਨੂੰ ਬਹੁਤ ਵਧੀਆ ਲੱਗਦਾ ਹੈ ਨਾ। ਸੰਡੇ ਆਵੇ ਤੇ ਆਪਾਂ ਫਿਰ ਜੁੜੀਏ, ਇਕੱਠੇ ਹੋਈਏ, ਇੱਕ ਦੂਜੇ ਨਾਲ ਕੋਈ ਗੱਲਾਂ ਕਰੀਏ, ਕੋਈ ਦਿਲ ਦੀ ਗੱਲ ਅਸੀਂ ਦੱਸੀਏ, ਹੈ ਨਾ। ਕੋਈ ਤੁਹਾਡੇ ਕਮੈਂਟ ਆਉਂਦੇ ਆ ਬਹੁਤ ਵਧੀਆ ਵਧੀਆ, ਬੜਾ ਚੰਗਾ ਲੱਗਦਾ ਆ। ਚਲੋ ਜੀ, ਹੁਣ ਆਪਾਂ ਕਰਦੇ ਆਂ ਫਿਰ ਕਿਸੇ ਟੌਪਿਕ ਤੇ ਗੱਲ, ਹੈ ਨਾ। ਅੱਜ ਅਸੀਂ ਗੱਲ ਕਰਨੀ ਚਾਹੁੰਦੇ ਆਂ, ਇੱਕ ਬਹੁਤ ਹੀ ਅਜੀਬ ਜਿਹਾ ਟੌਪਿਕ ਆ। ਗੱਲ ਕਰਦੇ ਕੋਈ ਆਪਾਂ ਰਿਸ਼ਤੇਦਾਰ ਬਿਮਾਰ ਹੋ ਜਾਂਦਾ ਹਸਪੀਟਲ ਦੇ ਵਿੱਚ, ਹੈ ਨਾ, ਤੇ ਆਪਾਂ ਲੋਕ ਉਹਦਾ ਪਤਾ ਲੈਣ ਜਾਂਦੇ ਆ। ਉੱਥੇ ਜਾ ਕੇ ਇਕੱਠੇ ਬਹਿ ਜਾਂਦੇ ਆ ਸਾਰੇ, ਤੇ ਉਹ ਮਰੀਜ਼ ਇੱਕ ਪਾਸੇ ਪਿਆ ਹੁੰਦਾ ਹੈ, ਚਾਰ ਪੰਜ ਜਣੇ, ਦੋ ਕੁ ਉਹਦੇ ਬੈੱਡ ਤੇ ਬਹਿ ਜਾਂਦੇ ਆ, ਤਿੰਨ ਕੁ ਇੱਧਰ ਬਹਿ ਜਾਂਦੇ ਆ, ਸਾਰਾ ਕਮਰਾ ਭਰ ਦਿੰਦੇ ਆ। ਹਾਂਜੀ। ਹੈ ਨਾ? ਤੇ ਉਹ ਬੜਾ ਮੁਸ਼ਕਲ ਜਿਹਾ ਟਾਈਮ ਹੁੰਦਾ ਹੈ। ਜਿਹੜਾ ਬੰਦਾ ਉੱਥੇ ਮਰੀਜ਼ ਨੂੰ ਸੰਭਾਲ ਰਿਹਾ ਹੁੰਦਾ ਆ, ਉਹ ਵਿਚਾਰਾ ਜਾ ਕੇ ਪਹਿਲਾਂ ਚਾਹ ਲਿਆਉਂਦਾ ਆ, ਹੈ ਨਾ, ਉਹ ਥੱਲਿਓਂ ਕਿਤੋਂ ਚਾਹ ਮਿਲਦੀ ਆ, ਫਿਰ ਠੰਡੇ ਲਿਆਉਂਦਾ ਆ, ਫਿਰ ਠੰਡੇ ਪਿਲਾਉਂਦਾ ਆ। ਕਈ ਵਾਰੀ ਤੇ ਇੱਥੋਂ ਤੱਕ ਕਿ ਉੱਥੇ ਕੋਈ ਰੋਟੀ ਪਾਣੀ ਦਾ ਇੰਤਜ਼ਾਮ ਜੇ ਉਹਨਾਂ ਲਈ ਥੋੜ੍ਹੀ ਬਹੁਤ ਆਈ ਹੋਵੇ ਨਾ ਮਰੀਜ਼ ਲਈ, ਤੇ ਉਹ ਵੀ ਕਈ ਵਾਰੀ ਰਿਸ਼ਤੇਦਾਰ ਖਾਣ ਬਹਿ ਜਾਂਦੇ ਵੀ ਚਲੋ ਇਹ 'ਚੋਂ ਵੀ ਦੋ ਪਰੌਂਠੇ ਖਾ ਲਓ। ਤੇ ਮਤਲਬ ਇਹ ਪਤਾ ਲੈਣ ਗਏ ਆ ਤੇ ਆਪਾਂ ਉਹ ਹੋਰ ਉਹਨਾਂ ਨੂੰ ਪਰੇਸ਼ਾਨੀ 'ਚ ਪਾਉਣ ਡਏ ਹੋਏ ਆ, ਹੈ ਨਾ। ਇਹ ਕੋਈ ਚੰਗੀ ਗੱਲ ਨਹੀਂ ਗੀ, ਹੈ ਨਾ, ਵਧੀਆ ਨਹੀਂ ਲੱਗਦਾ ਹੈਗਾ। ਪਤਾ ਲੈਣ ਜਾਓ ਅਗਲੇ ਦਾ ਆਰਾਮ ਦੇ ਨਾਲ, ਅਗਲੇ ਨੂੰ ਵੀ ਨਾ ਲੱਗੇ ਕਿ ਉਹ ਤਾਂ ਪਹਿਲਾਂ ਹੀ ਪਰੇਸ਼ਾਨ ਹੁੰਦਾ, ਜਿਹਦਾ ਵਿਚਾਰਾ ਮਰੀਜ਼ ਹਸਪੀਟਲ ਦੇ ਵਿੱਚ ਪਿਆ ਆ, ਉਹ ਤਾਂ ਆਪ ਫੈਮਿਲੀ ਪਰੇਸ਼ਾਨ ਹੁੰਦੀ ਆ, ਤੇ ਆਪਾਂ ਪਤਾ ਲੈਣ ਜਾਂਦੇ ਆ, ਉਹਨਾਂ ਨੂੰ ਹੋਰ ਪਰੇਸ਼ਾਨੀ 'ਚ ਪਾ ਦਿੰਦੇ ਆ।
ਹਾਂਜੀ।
ਹਾਂ, ਤੇ ਫੇਰ ਉਸ ਤੋਂ ਬਾਅਦ ਜਦੋਂ ਮਰੀਜ਼ ਘਰ ਆ ਜਾਂਦਾ ਆ ਛੁੱਟੀ ਲੈ ਕੇ, ਫੇਰ ਆਪਾਂ ਘਰ ਤੁਰ ਪੈਂਦੇ ਆ ਉਹਦਾ ਪਤਾ ਲੈਣ।
ਸਹੀ ਗੱਲ ਹੈ। ਦੇਖਿਆ ਹੀ ਆਪਾਂ ਤਕਰੀਬਨ ਸਾਰੀਆਂ ਫੈਮਲੀਆਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਹੀ ਆ, ਹਨਾ, ਆਮ ਹੀ ਆ ਇਹ ਤਾਂ। ਜਿੱਥੇ ਆਪਾਂ ਜਾਂਦੇ ਹਾਂ, ਅਗਲਾ ਚਾਹ ਪਾਣੀ, ਰੋਟੀ ਪਾਣੀ ਆਪਾਂ ਨੂੰ ਪੁੱਛਦਾ ਆ, ਹਨਾ। ਜੇ ਰੋਟੀ ਦਾ ਟਾਈਮ ਹੈ ਤਾਂ ਰੋਟੀ ਵੀ ਪੁੱਛਦਾ, ਪਰ ਆਪਣਾ ਫਰਜ਼ ਨਹੀਂ ਬਣਦਾ ਕਿ ਆਪਾਂ ਉੱਥੇ ਜਾ ਕੇ ਅਗਲੇ ਤੇ ਹੋਰ ਬੋਝ ਪਾਈਏ। ਇੱਕ ਤਾਂ ਉਹਨਾਂ ਦਾ ਮਰੀਜ਼ ਹੁੰਦਾ ਹਸਪੀਟਲ ਦੇ ਵਿੱਚ ਨਾ, ਜਿੱਦਾਂ ਫਿਰ ਉਹਨਾਂ ਨੇ ਉਹਦੀ ਦੇਖਭਾਲ ਕਰਨੀ ਹੈ, ਕੋਈ ਦਵਾਈਆਂ ਮੰਗਾ ਰਿਹਾ ਹੁੰਦਾ ਡਾਕਟਰ, ਕੋਈ ਕਹਿੰਦਾ ਟੈਸਟ ਕਰਾ ਕੇ ਲਿਆਓ, ਉਹ ਆਪਣੇ ਮਰੀਜ਼ ਦੀ ਦੇਖਭਾਲ ਕਰੇ, ਉੱਧਰ ਭੱਜ ਨੱਠ ਕਰੇ ਜਾਂ ਕਿ ਤੁਹਾਨੂੰ ਰੋਟੀ ਪਾਣੀ ਖਿਲਾਵੇ, ਹਨਾ। ਆਪਾਂ ਨੂੰ ਖੁਦ ਸੋਚਣਾ ਚਾਹੀਦਾ ਇਹ ਚੀਜ਼ ਬਾਰੇ ਕਿ ਆਪਾਂ ਉਹਦੀ ਹੈਲਪ ਕਰਨ ਚੱਲੇ ਹਾਂ ਜਾਂ ਉਹਦਾ ਪਤਾ ਲੈਣ ਚੱਲੇ ਹਾਂ ਜਾਂ ਆਪਾਂ ਉਹ 'ਤੇ ਹੋਰ ਬੋਝ ਪਾਉਣ ਚੱਲੇ ਹਾਂ।
ਇਸ ਕਰਕੇ ਥੋੜ੍ਹਾ ਜਿਹਾ ਇਸ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਜਦੋਂ ਵੀ ਕਿਤੇ ਜਾਓ, ਅਗਲੇ ਨੂੰ ਹੌਸਲਾ ਦੇਣ ਜਾਓ, ਅਗਲੇ ਨੂੰ ਚੰਗੀਆਂ ਗੱਲਾਂ ਦਾ ਹੌਸਲਾ ਦਿਓ, ਅਗਲੇ ਨੂੰ ਚੰਗਾ ਮਤਲਬ ਕਰਕੇ ਆਓ ਕਿ ਵਾਹ, ਕੋਈ ਗੱਲ ਨਹੀਂ, ਪਰਵਾਹ ਨਹੀਂ, ਤੂੰ ਠੀਕ ਹੋ ਜਾਣਾ, ਕੋਈ ਗੱਲ ਨਹੀਂ, ਇੱਦਾਂ ਨਹੀਂ, ਮਤਲਬ ਫਿਕਰ ਕਰਨ ਵਾਲੀ ਕੋਈ ਗੱਲ ਨਹੀਂ। ਅਗਲੇ ਨੂੰ ਬੋਝ ਨਾ ਪਾ ਕੇ ਆਓ, ਉਹਦੇ ਦਿਮਾਗ 'ਤੇ ਹੋਰ ਪ੍ਰੈਸ਼ਰ ਨਾ ਪਾ ਕੇ ਆਓ ਕਿ ਉਹ ਕਹੇ ਕਿ ਮੇਰੇ ਵੱਲ ਤਾਂ ਕੋਈ ਧਿਆਨ ਦਿੰਦਾ ਨਹੀਂ, ਆਪਸ 'ਚ ਗੱਪਾਂ ਗੁੱਪਾਂ ਮਾਰ ਕੇ ਖਾ ਪੀ ਕੇ ਚਲੇ ਗਏ ਆ, ਚਲੋ ਮੇਰਾ ਪਤਾ ਲੈਣ ਥੋੜ੍ਹਾ ਆਏ ਸੀ, ਇਹ ਤਾਂ ਗੱਪਾਂ ਸ਼ੱਪਾਂ ਮਾਰਨ ਆਏ ਸੀ। ਤੇ ਜੇ ਕੋਈ ਕਿਸੇ ਨੂੰ ਬੁਖਾਰ ਚੜ੍ਹ ਗਿਆ, ਜੇ ਕਿਸੇ ਨੂੰ ਡੇਂਗੂ ਹੋ ਗਿਆ ਜਾਂ ਕੋਈ ਕੁਛ ਹੋ ਗਿਆ, ਲੋਕੀ ਘਰਾਂ 'ਚ ਪਤਾ ਲੈਣ ਆਉਂਦੇ, ਹੈ ਨਾ। ਤਾਂ ਫਿਰ ਜਦੋਂ ਪਤਾ ਲੈਣ ਆਉਂਦੇ ਆ, ਫਿਰ ਆ ਕੇ ਨੈਗੇਟਿਵ ਗੱਲਾਂ ਕਰਦੇ, ਉਹ ਫਲਾਨੇ ਨੂੰ ਉੱਥੇ ਡੇਂਗੂ ਹੋਇਆ ਸੀ, ਉਹ ਤਾਂ ਮਰ ਗਿਆ, ਹੈ ਨਾ। ਉਹ ਜਿਹੜਾ ਬੰਦਾ ਘਰ ਪਿਆ ਹੁੰਦਾ ਮਰੀਜ਼, ਉਹ ਹੋਰ ਸੋਚਾਂ 'ਚ ਪੈ ਜਾਂਦਾ ਵੀ ਲੈ ਵੀ ਉਹ ਤਾਂ ਮਰ ਗਿਆ, ਹੁਣ ਮੇਰਾ ਵੀ ਪਤਾ ਨਹੀਂ ਕੀ ਬਣਨਾ। ਉਹ ਉਸ ਬੰਦੇ ਨੂੰ ਹੋਰ ਫਿਕਰਾਂ 'ਚ ਪਾ ਦਿੰਦੇ ਦੁਨੀਆ ਆ ਕੇ, ਉਹ ਫਲਾਨੇ ਦਾ ਐਕਸੀਡੈਂਟ ਹੋ ਗਿਆ, ਫਲਾਨੇ ਦਾ ਉੱਥੇ ਆਹ ਹੋ ਗਿਆ। ਤੁਸੀਂ ਕਿਸੇ ਦਾ ਪਤਾ ਲੈਣ ਜਾਂਦੇ ਆ, ਉੱਥੇ ਪੋਜ਼ੀਟਿਵ ਗੱਲਾਂ ਕਰੋ, ਉੱਥੇ ਜਾ ਕੇ ਅਗਲੇ ਨੂੰ ਹੌਸਲਾ ਦਿਓ, ਅਗਲੇ ਨੂੰ ਹੌਸਲਾ ਅਫਜ਼ਾਈ ਕਰਕੇ ਆਓ ਕਿ ਕੋਈ ਪਰਵਾਹ ਨਹੀਂ, ਟੈਨਸ਼ਨ ਨਹੀਂ ਲੈਣੀ, ਵਾਹਿਗੁਰੂ ਦਾ ਹੱਥ ਤੁਹਾਡੇ ਸਿਰ 'ਤੇ ਆ, ਆਪੇ ਠੀਕ ਹੋ ਜਾਣਾ, ਇਹ ਟਾਈਮ ਵੀ ਨਿਕਲ ਜਾਣਾ ਆ। ਜੇ ਚੰਗਾ ਨਹੀਂ ਰਹਿੰਦਾ ਤਾਂ ਬੁਰਾ ਵੀ ਟਾਈਮ ਕਦੀ ਨਹੀਂ ਰਹਿੰਦਾ। ਇਸ ਕਰਕੇ ਅਗਲੇ ਨੂੰ ਹੌਸਲਾ ਜ਼ਰੂਰ ਦੇ ਕੇ ਆਓ।
ਬਿਲਕੁਲ, ਬਿਲਕੁਲ।
ਹਾਂਜੀ, ਬਸ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਵੀ ਤੁਸੀਂ ਕਿਸੇ ਦੇ ਘਰ ਜਾਂਦੇ ਆ ਜਾਂ ਕਿਤੇ ਹੌਸਪੀਟਲ 'ਚ ਵੀ ਜਾਂਦੇ ਆ ਤਾਂ 10 ਮਿੰਟ ਤੋਂ ਵੱਧ ਅਗਲੇ ਦੇ ਕੋਲ ਨਹੀਂ ਬਹਿਣਾ ਚਾਹੀਦਾ। ਅਗਲਿਆਂ ਨੂੰ ਟਾਈਮ ਦੇਣਾ ਚਾਹੀਦਾ ਆਪਣੇ ਮਰੀਜ਼ ਨੂੰ ਦੇਖਣ ਦਾ। ਜਦੋਂ ਡਾਕਟਰ ਆਉਂਦੇ ਨਾ ਮਰੀਜ਼ ਨੂੰ ਚੈੱਕ ਕਰਨ ਵਾਸਤੇ, ਤਾਂ ਉੱਥੇ ਸਾਰੀ ਫੈਮਿਲੀ ਬੈਠੀ ਹੁੰਦੀ ਆ।
ਘੇਰਾ ਪਾਇਆ ਹੁੰਦਾ ਸਾਰਿਆਂ ਨੇ।
ਔਰ ਡਾਕਟਰ ਨੂੰ ਕਹਿੰਦਾ, "ਚਲੋ ਪਹਿਲਾਂ ਬਾਹਰ ਚਲੋ ਸਾਰੇ, ਫੇਰ ਮੈਂ ਮਰੀਜ਼ ਚੈੱਕ ਕਰਨਾ।" ਇੰਨੀ ਨੌਬਤ ਨਹੀਂ ਹੋਣੀ ਚਾਹੀਦੀ। ਚਲੋ ਜਾਓ, ਥੋੜ੍ਹਾ ਟਾਈਮ ਜਾਓ, ਅੱਧਾ ਘੰਟਾ, 10 ਮਿੰਟ ਜਾ ਕੇ ਬੈਠੋ, ਬੈਠ ਕੇ ਆਪਣਾ ਰਾਜੀ ਖੁਸ਼ੀ ਪੁੱਛ ਕੇ ਤਾਂ ਆ ਜਾਓ ਆਪਣੇ ਘਰ ਨੂੰ।
ਬਿਲਕੁਲ।
ਤਾਂ ਬਾਕੀ ਹੁਣ ਅੱਜ ਕੱਲ੍ਹ ਫੋਨ ਹੈਗੇ ਆ ਆਪਣੇ ਕੋਲ, ਹੋਰ ਬਹੁਤ ਸਹੂਲਤਾਂ ਹੈਗੀਆਂ। ਅੱਗੇ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ। ਪੁਰਾਣੇ ਜ਼ਮਾਨਿਆਂ ਦੇ ਵਿੱਚ ਲੋਕੀ ਤੁਰ ਕੇ ਆਉਂਦੇ ਸੀ ਕਿੰਨੀ ਕਿੰਨੀ ਦੂਰ, 50-50 ਕਿਲੋਮੀਟਰ, 20-20 ਕਿਲੋਮੀਟਰ, ਬੜੀ ਦੂਰੋਂ ਦੂਰੋਂ ਲੋਕੀ, ਕੋਈ ਸਾਈਕਲ 'ਤੇ ਆਉਂਦਾ ਸੀ, ਕੋਈ ਤੁਰ ਕੇ ਆਉਂਦਾ ਸੀ। ਜਦੋਂ ਉਹ ਥੱਕ ਜਾਂਦੇ ਸੀ, ਆ ਕੇ ਪਤਾ ਲੈਣ ਆਉਂਦੇ ਭੈਣ ਭਰਾ ਦਾ, ਤਾਂ ਉਹਨੂੰ ਰੋਟੀ ਪਾਣੀ ਖਿਲਾਉਣਾ ਜ਼ਰੂਰੀ ਹੁੰਦਾ ਸੀ ਕਿ ਉਹਨੇ ਵਾਪਸ ਜਾਣਾ ਆ, ਸ਼ਾਮ ਪੈ ਜਾਣੀ ਉਹਨੂੰ ਘਰ ਜਾਂਦੇ ਨੂੰ, ਤਾਂ ਭੁੱਖਾ ਤਿਹਾਇਆ ਜਾਊਗਾ ਮੁੜ।
ਉਹ ਪੁਰਾਣੇ ਜ਼ਮਾਨੇ 'ਚ ਹੁੰਦੇ ਸੀ, ਲੋਕ ਦੂਰੋਂ ਆਉਂਦੇ ਸੀ, ਪਤਾ ਲੈਣ ਆਉਣਾ ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਪੈਂਦਾ ਸੀ, ਰੋਟੀ ਛਕਾਉਣੀ ਪੈਂਦੀ ਸੀ ਵੀ ਦੂਰੋਂ ਆਇਆ ਹੈ, ਹਨਾ। ਹੁਣ ਤਾਂ ਇੱਥੋਂ ਘਰੋਂ ਗੱਡੀ 'ਚ ਜਾਣਾ ਆ ਤੇ ਸਾਰਾ ਟੱਬਰ ਜਾਣਾ ਉੱਥੇ, ਜੇ ਉਹ ਵਿਚਾਰੇ ਲੰਗਰ ਛਕਣ ਲੱਗ ਪਏ, ਆਪਾਂ ਪ੍ਰਸ਼ਾਦਾ ਹੀ ਛਕਣ ਲੱਗ ਪਏ ਉਹਨਾਂ ਦੇ ਘਰ ਜਾ ਕੇ ਜਿਨ੍ਹਾਂ ਦੇ ਪਤਾ ਲੈਣ ਆਏ, ਤੇ ਕੀ ਵਾਪਰ ਰਿਹਾ ਹੋਊਗਾ ਉਹਨਾਂ ਤੇ, ਹਨਾ? ਤੇ ਉਹ ਮਰੀਜ਼ ਵਿਚਾਰਾ ਇੱਕ ਪਾਸੇ ਦੇਖ ਰਿਹਾ ਹੁੰਦਾ ਵੀ ਮੈਨੂੰ ਤਾਂ ਕੋਈ ਪੁੱਛਦਾ ਨਹੀਂ, ਇਹ ਪ੍ਰਾਹੁਣਿਆਂ ਦੁਆਲੇ ਹੋ ਗਏ, ਪਤਾ ਲੈਣ ਗਏ। ਕੋਈ ਕਿਸੇ ਤੇ ਇੱਦਾਂ ਉਹਨਾਂ ਤੇ ਫੈਮਿਲੀ ਤੇ ਬੋਝ ਨਾ ਪੜੋ। ਮੈਂ ਤਾਂ ਕਹਿੰਦਾ ਜੇ ਬਾਹਲੀ ਗੱਲ ਆ ਤੇ ਉਹਨਾਂ ਲਈ ਕੁਛ ਆਪ ਲੈ ਜਾਓ।
ਆਪ ਲੈ ਕੇ ਜਾਓ।
ਆਪ ਲੈ ਜਾਓ, ਜੇ ਤੁਸੀਂ ਉੱਥੇ ਆਪਾਂ ਰੋਟੀ ਖਾਣੀ ਆ ਬਹਿ ਕੇ, ਘਰੋਂ ਬਣਾ ਕੇ ਰੋਟੀ ਲੈ ਜਾਓ, ਨਾਲੇ ਉਹਨਾਂ ਨੂੰ ਵੀ ਲੱਗੇ ਪਤਾ, ਹਾਂ ਵੀ ਆਹ ਲਓ ਜੀ, ਅਸੀਂ ਰੋਟੀ ਬਣਾ ਕੇ ਲਿਆਏ, ਤੁਸੀਂ ਨਾ ਬਣਾਇਓ, ਹਨਾ। ਫੇਰ ਤੇ ਚਲੋ ਔਰ ਮੰਨਿਆ ਆਪਾਂ ਉਹਨਾਂ ਦੀ ਹੈਲਪ ਕਰ ਰਹੇ ਹਾਂ, ਹਨਾ। ਤੇ ਇਹ ਜਿਹੜੀ ਆ, ਇਹ ਜਿਹੜੀ ਜਾ ਕੇ ਬਹਿ ਕੇ ਉਹਨਾਂ ਦੇ 10-10 ਜਣੇ, ਪੰਜ ਪੰਜ ਜਣੇ ਪਤਾ ਲੈਣ ਆਏ ਤੇ
ਕਈ ਤਾਂ ਫਰਮਾਇਸ਼ ਕਰਨ ਲੱਗ ਜਾਂਦੇ ਆ, ਆਲੂ ਵਾਲੇ ਪਰੌਂਠੇ ਬਣਾ ਲਓ।
ਆਹੋ, ਆਲੂ ਵਾਲੇ ਪਰੌਂਠੇ ਬਣਾ ਲਓ, ਹਾਂ, ਪਤਾ ਲੈਣ ਆਏ, ਬਿਮਾਰ ਦਾ ਪਤਾ ਲੈਣ ਆਏ, ਪਤਾ ਫਰਮਾਇਸ਼ ਕਰਦੇ ਆ।
ਪਤਾ ਲੈਣ ਆਏ ਆ ਆਪਣੇ ਭੈਣ ਭਰਾ ਦਾ, ਤੇ ਤੁਸੀਂ ਹੁਣ ਆਲੂ ਵਾਲੇ ਪਰੌਂਠੇ ਖਾਣ ਥੋੜ੍ਹਾ ਆਏ ਆ, ਹਨਾ? ਆਪਣੇ ਘਰ ਆਪਾਂ ਖਾ ਕੇ ਹੀ ਆਉਂਦੇ ਆ, ਰੋਟੀ ਖਾ ਕੇ ਹੀ ਜਾਂਦੇ ਆ।
ਹੁਣ ਮੋਬਾਈਲ ہیگے آ، تسیں ਵੀਡੀਓ ਕਾਲ ਕਰਕੇ ਵੀ ਮਰੀਜ਼ ਨੂੰ ਦੇਖ ਸਕਦੇ, ਉਹਦਾ ਪਤਾ ਲੈ ਸਕਦੇ, ਉਹਨਾਂ ਨਾਲ ਗੱਲ ਕਰ ਸਕਦੇ, ਹੈ ਨਾ। ਤੇ ਚਲੋ ਫੇਰ ਵੀ ਜੇ ਬਾਹਲਾ ਹੀ ਆ ਕਿ ਚਲ ਪਤਾ ਲੈਣ ਜਾਣਾ ਹੀ ਆ, ਫਿਰ ਜਾਓ, 5 ਮਿੰਟ ਰੁਕੋ, ਚਾਹ ਦਾ ਕੱਪ ਪੀ ਲਓ, ਪਾਣੀ ਪੀ ਲਓ, ਉਹਨੂੰ ਕਹੋ ਚੰਗਾ ਜੀ, ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ। ਬਿਲਕੁਲ। ਕਾਇਮ ਹੋਵੋ ਤੁਸੀਂ। ਕੋਲ ਬੈਠ ਕੇ ਇਦਾਂ ਦੀਆਂ ਗੱਲਾਂ ਨਾ ਕਰੋ, ਬਸ ਯਾਰ ਉਹ ਫਲਾਨਾ ਮਰ ਗਿਆ ਸੀਗਾ, ਉਹ ਤਾਂ 2 ਦਿਨ ਬਾਅਦ ਮਰ ਗਿਆ ਸੀ, ਉਹ ਫਲਾਨਾ ਹਫ਼ਤੇ ਬਾਅਦ ਮਰ ਗਿਆ ਸੀ, ਇਹ ਇਦਾਂ ਦੀਆਂ ਗੱਲਾਂ ਨਾ ਕਰੋ।
ਨਹੀਂ ਕਰਨੀ।
ਉਹਨੂੰ ਹੌਸਲਾ ਦਿਓ, ਉਹਦੀ ਫੈਮਿਲੀ ਨੂੰ ਹੌਸਲਾ ਦਿਓ ਤੇ ਬਹੁਤ ਵਧੀਆ ਲੱਗਦਾ ਹੈ। ਬਾਕੀ ਵੀਡੀਓ ਕਾਲ ਤੇ ਤੁਸੀਂ ਉੱਦਾਂ ਕਾਲ ਕਰ ਸਕਦੇ, ਸਵੇਰ ਸ਼ਾਮ ਉਹਨਾਂ ਨੂੰ ਰਾਜੀ ਖੁਸ਼ੀ ਤੰਦਰੁਸਤੀ ਪੁੱਛ ਸਕਦੇ।
ਹਾਂਜੀ।
ਹਾਂ, ਉਹ ਅੱਧੇ ਲੋਕ ਤਾਂ ਹਸਪੀਟਲ 'ਚ ਪਤਾ ਵੀ ਲੈਣ ਚੱਲ ਜਾਂਦੇ ਆ ਤੇ ਇਦਾਂ ਆਉਂਦੇ ਆ ਜਿੱਦਾਂ ਪਿਕਨਿਕ ਮਨਾਉਣ ਆਏ ਹੁੰਦੇ ਆ।
ਇਦਾਂ ਹੀ ਆ।
ਹਾਂ, ਖਾਧਾ ਪੀਤਾ, ਚਲੋ ਜੀ, ਹੱਸਦੇ ਗਏ। ਤੇ ਜਿਹੜੇ ਘਰ ਕਈ ਵਾਰੀ ਪਤਾ ਲੈਣ ਆਉਂਦੇ ਆ ਨਾ ਤੁਹਾਡੇ ਰਿਸ਼ਤੇਦਾਰ ਜਾਂ ਆਂਢੀ ਗੁਆਂਢੀ, ਉਹ ਪਤਾ ਪੁਤਾ ਲੈ ਕੇ ਜਦੋਂ ਨਿਕਲ ਜਾਂਦੇ ਘਰੋਂ ਬਾਹਰ, ਬਾਹਰ ਜਾ ਕੇ ਇਦਾਂ ਦੀਆਂ ਗੱਲਾਂ ਹੌਲੀ ਹੌਲੀ ਕਰਨ ਡਏ ਹੁੰਦੇ, ਬਸ ਇਹਨੇ ਤਾਂ ਬਚਣਾ ਨਹੀਂ, ਇਹ ਤਾਂ ਥੋੜ੍ਹੇ ਦਿਨ ਹੀ ਲੱਗਦਾ, ਇਹ ਤਾਂ ਮੈਨੂੰ ਜ਼ਿਆਦਾ ਹੀ ਸੀਰੀਅਸ ਲੱਗਦਾ, ਬਸ ਇਹ ਤਾਂ ਔਖਾ ਹੀ ਲੱਗਦਾ, ਇਹ ਤਾਂ ਬਾਹਰ ਜਾ ਕੇ ਇਦਾਂ ਦੀਆਂ ਗੱਲਾਂ ਕਰਨ ਡਏ ਹੁੰਦੇ। ਮਰੀਜ਼ ਦਾ ਵੀ ਤੇ ਉਹਦੀ ਫੈਮਿਲੀ ਦਾ ਵੀ ਖਿਆਲ ਰੱਖੋ, ਦੋਨੇ ਹੀ ਉਸ ਟਾਈਮ ਮੁਸੀਬਤ 'ਚ ਹੁੰਦੇ, ਮਰੀਜ਼ ਵੀ ਹੁੰਦਾ, ਉਹਦੀ ਫੈਮਿਲੀ ਵੀ ਹੁੰਦੀ ਆ।
ਹਾਂਜੀ।
ਤੇ ਦੋਨਾਂ ਦਾ ਖਿਆਲ ਰੱਖੋ, ਹੋ ਸਕੇ ਤੇ ਬੋਝ ਨਾ ਬਣੋ, ਹੋ ਸਕੇ ਤੇ ਸਪੋਰਟ ਕਰੋ।
ਬਿਲਕੁਲ।
ਹਾਂ, ਤੇ ਉਹੀ ਸੀ ਸਾਡੀ ਅੱਜ ਦੀ ਗੱਲਬਾਤ ਜਿਹੜੀ ਸੀ ਸਾਡੇ, ਅਸੀਂ ਦੇਖਦੇ ਹਾਂ ਕਈਆਂ ਨਾਲ ਵਾਪਰਦੀਆਂ ਇਹ ਚੀਜ਼ਾਂ।
ਹਾਂਜੀ।
ਹਾਂ, ਤੇ ਉਹ ਅਸੀਂ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਇਹੀ ਸਾਡੀ ਸੀ ਅੱਜ ਦੀ ਗੱਲਬਾਤ। ਤੇ ਹੁਣ ਪਾਓ ਜੀ ਅੱਜ ਦੀ ਬਾਤ।
ਹਾਂਜੀ, ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਤੁਰੀ, ਹਾਂਜੀ।
ਚਲੋ ਜੀ, ਇਸ ਬਾਤ ਦਾ ਹੁਣ ਤੁਸੀਂ ਜਵਾਬ ਦੇਣਾ ਤੇ ਅਗਲੀ ਵਾਰੀ ਆਪਾਂ ਫੇਰ ਮਿਲਾਂਗੇ ਕੋਈ ਹੋਰ ਨਵੀਂ ਬਾਤ ਲੈ ਕੇ ਤੇ ਹੋਰ ਨਵਾਂ ਕੋਈ ਟੌਪਿਕ ਲੈ ਕੇ, ਹੋਰ ਨਵੀਆਂ ਗੱਲਾਂ ਬਾਤਾਂ।
ਚੰਗਾ ਜੀ, ਮਿਲਾਂਗੇ
ਸਾਰਿਆਂ ਨੂੰ ਸਤਿ ਸ੍ਰੀ ਅਕਾਲ।